लुधियाना सिविल अस्पताल ब्लड बैंक ਦੇ ਪਿੱਛੇ ਕੂੜੇ ਨੂੰ ਲੱਗੀ ਅੱਗ ਤੁਸੀਂ ਵੀ ਦੇਖੋ ਪੂਰੀ ਰਿਪੋਰਟ ਅੱਜ ਇੱਕ ਅਗਲ ਕੰਦੀ ਕਟਮਾਗੜੀ ਬਲੱਡ ਬੈਂਕ ਦੇ ਸਾਹਮਣੇ ਆਈ ਲੁਧਿਆਣਾ ਦੇ ਸਿਵਲ ਹਸਪਤਾਲ ਕੀ ਮਾਮਲਾ ਸੀ ਕਿਵੇਂ ਲੱਗੀ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ ਅੱਗ ਗੱਲੀ ਦੇ ਵਿੱਚ ਤੇ ਲੱਗੀ ਹੈ ਆਪ ਦੇ ਜੋ ਬਾਉਂਡਰੀ ਵਾਲ ਹੈ ਪਿੱਛੇ ਜੀ ਉਹਦੇ ਅੰਦਰਲੇ ਪਾਸੇ ਜਸਟ ਜਸਟ ਇਨਸਾਈਡ ਦੀ ਬਾਉਂਡਰੀ ਵਾਲ ਉਹ ਤੇਰਾ 12 ਲੋਕੀ ਕੂੜਾ ਸੁੱਟਦੇ ਨੇ ਅਸੀਂ ਬਹੁਤ ਵਾਰ ਅਪੀਲ ਕੀਤੀ ਕਿ ਦਿਨ ਕੋ ਥੋੜਾ ਆਬਦਾ ਹਸਪਤਾਲ ਹੈ ਇਹ ਤੇ ਕੂੜਾ ਨਾਸ਼ਟ ਦਾ ਸੱਚ ਕੋੰਦੇਮੀ ਡੇਲੀ ਬੇਸਿਸ ਤੇ ਲੋਕੀ ਪੜੇ ਵੀ ਨੇ ਸੀ ਉਹਨੂੰ ਫੜ ਕੇ ਅਪੀਲ ਕਰਦੇ ਕਿ ਲਾ ਕਰੋ ਚਲੋ ਲੋਕੀ ਤਾਂ ਫਿਲਹਾਲ ਸ਼ੂਟ ਰੈਨੇ ਕੂੜਾ ਅਸੀਂ ਵਾਰ-ਵਾਰ ਸਾਫ਼ ਕਰ ਰਹੇ ਆ ਉਹ ਕੂੜੇ ਵਿੱਚ ਅੱਗ ਲੱਗੀ ਸੀਗੀ ਜੋ ਬਿਲਕੁਲ ਕਾਉਂਟਰੀ ਬਾਲ ਦੇ ਨਾਲ ਹੈ ਬਿਲਡਿੰਗ ਤੋਂ ਕਾਫੀ ਦੂਰ ਸੀਗਾ ਕਿੰਨੇ ਵਜੇ ਦੀ ਘਟਨਾ ਹੈ ਇਹ ਹੋ ਗਿਆ 1:30 ਘੰਟਾ ਹੋ ਗਿਆ ਹੁਣ ਰੌਣਕ 10 ਵਜੇ ਦੀ ਘਟਨਾ ਹੈ ਕਿ ਸਰ ਕੋਈ ਫਾਇਰ ਬ੍ਰੀਡ ਦੀਆਂ ਗੱਡੀਆਂ ਆਈਆਂ ਦੇਖੋ ਲੱਕੀਲੀ ਸਾਡੇ ਕੋਲ ਸਾਰਾ ਫਾਇਰ ਸੇਫਟੀ ਅਰੇਂਜਮੈਂਟ ਸੀਗੇ ਜਿ ਸਾਡੇ ਕੋਲ ਸਿਲੰਡਰ ਸੀਗੇ ਜਿਹੜਾ ਸਟਾਫ ਟ੍ਰੇਨਡ ਹੈ ਮੈਜੋਰਟੀ ਆਗ ਤਾਂ ਸਾਡੇ ਆਪ ਦੇ ਮੁਲਾਜ਼ਮ ਜਿਹਨੇ ਸੀਗੇ ਉਹਨੇ ਬੁਝਾਤੀ ਸੀ ਜੀ ਪਰ ਸਾਨੂੰ ਫਾਇਰ ਬ੍ਰਿਗੇਡ ਤੋਂ ਕਾਫੀ ਵੱਡੀ ਬਹੁਤ ਵਧੀਆ ਸਪੋਰਟ ਮਿਲੀ ਹੈ ਬਿਲਕੁਲ ਟਾਈਮਲੀ ਉਹ ਆ ਗਏ ਤੇ ਫਾਇਰ ਫੈਲਣ ਤੋਂ ਪਹਿਲਾਂ ਹੀ ਕੰਟਰੋਲ ਮੌਕੇ ਤੇ ਹੀ ਸੀ ਪਰ ਅਕਸਰ ਝਾੜੀਆਂ ਨੂੰ ਅੱਗ ਪਹਿਲਾਂ ਵੀ ਕਈ ਵਾਰ ਲੱਗ ਚੁੱਕੀ ਆ ਲੱਗਦਾ ਨਹੀਂ ਸਫਾਈ ਦੀ ਲੋੜ ਹੈ ਦੇਖੋ ਇਹ ਜੋ ਅੱਗ ਲੱਗੀ ਕੂੜੇ ਵਿੱਚ ਲੱਗੀ ਜੋ ਬਾਹਰੋਂ ਲੋਕੀ ਅੰਦਰ ਸੁੱਟਦੇ ਨੇ ਅਸੀਂ ਬਹੁਤ ਵਾਰੀ ਅਪੀਲ ਕਰਦੇ ਹਾਂ ਕਿ ਤੁਹਾਡਾ ਆਪ ਦਾ ਹਸਪਤਾਲ ਹੈ ਇਹਨੂੰ ਕਿਰਪਾ ਕਰਕੇ ਸਾਫ਼ ਰੱਖੋ ਕੁਝ ਲੋਕ ਸਾਡੀ ਗੱਲ ਮੰਨ ਲੈਂਦੇ ਨੇ ਕੁਝ ਨਹੀਂ ਮੰਨਦੇ ਪਰ ਸਾਡੇ ਵੱਲੋਂ ਨਿਰੰਤਰ ਅਪੀਲ ਕਮਾਤ ਕੋ ਗੇਸ ਕੀਤਾ ਜਾਵੇ ਪਰ ਅਸੀਂ ਡੇਲੀ ਬੇਸਿਸ ਤੇ ਉਹ ਚਿਗਾ ਕੇ ਦੁਬਾਰਾ ਡਿਸਪੋਜ਼ ਕਰਾਣੇ ਪਰ ਜਦ ਬਹੁਤ ਭਾਰੀ ਮਾਤਰਾ ਤੇ ਪੂਰਾ ਛੋਟੇ ਜਾਂਦੇ ਅੰਦਰ ਇੱਕ ਲਿਮਿਟ ਹੋ ਜਾਂਦੀ ਸਿਰਪਾ ਕੁਦੋਂ ਉਸੇ ਬਾਈ ਚਾਂਸ ਤੇ ਥਿਲੀ ਤੁਲੇ ਡਿਗਵੀਂ ਹੁੰਦੇ ਕਰਕੇ ਅੱਗ ਲੱਗ ਸਕਦੀ ਹੈ ਕੁੱਲ ਮਿਲਾ ਕੇ ਬਚਾ ਰਿਹਾ ਚਾ ਰਿਹਾ ਅਸੀਂ ਇਸ ਮਤਲਬ ਇਤਨ ਦੇ ਬਾਅਦ ਦੁਬਾਰਾ ਅਪੀਲ ਕਰਦੇ ਹਾਂ ਹਾਲ ਦੁਆਦੇ ਲੋਕਾਂ ਨੂੰ ਕਿ ਇਹ ਨੂੰ ਆਪਣਾ ਹਸਪਤਾਲ ਸਮਝੋ ਅਸੀਂ ਸਫਾਈ ਪ੍ਰਤੀ ਬਹੁਤ ਜ਼ਿਆਦਾ ਧਿਆਨ ਦੇ ਰਹੇ ਹਾਂ ਐਫਰਟ ਲਾ ਰਹੇ ਹਾਂ ਤੇ ਸਿਬੇ ਆਪਣਾ ਯੋਗਦਾਨ ਪਾਓ ਤਾਂ ਪਲੀਜ਼ ਕੋੜਾ ਬਾਰੋ ਅੰਦਰ ਨਾ ਸੋਚੋ